ਪਹਿਲਾਂ ਮਨੁੱਖ ਪਰਮਾਤਮਾ ਕੋਲੇ ਦੁਆ ਕਰਦਾ ਹੈ ਕਿ ਯਾਰ ਮੈਨੂੰ ਨੌਕਰੀ ਮਿਲ ਜੇ ਜਾਂ ਮੈਂ ਸੈੱਟ ਹੋ ਜਾਂ, ਤਾਂ ਤੇਰਾ ਸਾਰੀ ਉਮਰ ਜਿਹੜਾ ਹੈਗਾ ਸ਼ੁਕਰਾਨਾ ਕਰੂੰਗਾ। ਪਰ ਜਿਉਂ-ਜਿਉਂ ਮਨੁੱਖ ਤਰੱਕੀ ਕਰਦਾ, ਉਹਦੇ ਵਿੱਚ ਹੰਕਾਰ ਪੈਦਾ ਹੋ ਜਾਂਦਾ। ਇਸੇ ਤਰ੍ਹਾਂ ਹੀ ਆਹ ਪੁਲਿਸ ਦੇ ਵਿੱਚ ਮੁਲਾਜ਼ਮ ਲੱਗੇ ਸੀ, ਫਿਰ ਉਹ ਤਰੱਕੀ ਕਰਕੇ ਥਾਣੇਦਾਰ ਬਣ ਗਏ ਤੇ ਟੁੱਕ ਨੂੰ ਕੁੱਕ ਦੱਸਣ ਲੱਗ ਗਏ, ਤੇ ਉਦੋਂ ਬਾਅਦ ਵਰਦੀ ਦਾ ਜਿਹੜਾ ਸੇਕ ਮਾਰਨ ਲੱਗ ਗਿਆ ਵੀ ਲੋਕ ਸਾਨੂੰ ਸਲੂਟ ਮਾਰਦੇ ਆ। ਤੇ ਇਹਨਾਂ ਦੋ ਥਾਣੇਦਾਰਾਂ ਨੇ ਜਿਹੜਾ ਹੈਗਾ ਉੱਨੀ ਸੌ ਬਾਨਵੇਂ ਦੇ ਵਿੱਚ ਝੂਠੇ ਪੁਲਿਸ ਮੁਕਾਬਲੇ ਬਣਾ ਕੇ ਦੋ ਜਿਹੜੇ ਵਿਅਕਤੀ ਹੈ ਮਾਰਤੇ, ਬਲਦੇਵ ਸਿੰਘ ਦੇਬਾ ਫੌਜੀ ਸੀ ਜਿਹੜਾ ਫੌਜ ਦੇ ਵਿੱਚ, ਤੇ ਇੱਕ ਲਖਵਿੰਦਰ ਸਿੰਘ ਲੱਖਾ ਸੁਲਤਾਨ ਵਿੰਡ ਦਾ। ਜਿਹੜਾ ਇਹ ਫੌਜੀ ਸੀ ਨਾ, ਇਹ ਛੁੱਟੀ ਆਇਆ ਹੋਇਆ ਸੀ ਤੇ ਇਹਨੂੰ ਪੁਲਿਸ ਨੇ ਕੋਠੇ ਤੇ ਪਿਆ ਸੀ, ਤਾਰ ਲਿਆ ਕੇ ਫਲਾਣੇ ਦਾ ਘਰ ਪੁੱਛਣਾ, ਤੇ ਨਾਲ ਚੱਕ ਕੇ ਲੈ ਗਏ। ਅੱਠ ਦਿਨ ਇਹਨੂੰ ਥਾਣੇ ਦੇ ਵਿੱਚ ਰੱਖਿਆ, ਕੁੱਟਮਾਰ ਕਰਦੇ ਰਹੇ, ਖਾੜਕੂ ਲਹਿਰ ਸੀ। ਉਦੋਂ ਬਾਅਦ ਇਹਨੂੰ ਮਾਰਤਾ, ਮੁਕਾਬਲਾ ਬਣਾ ਕੇ ਮਾਰਤਾ ਫੌਜੀ ਨੂੰ। ਉਹਦਾ ਜਿਹੜਾ ਇਸਤਗਾਸਾ ਦਾਇਰ ਹੋਇਆ ਸੀ, ਇਸਤਗਾਸਾ ਦਾਇਰ ਹੋਣ ਤੋਂ ਬਾਅਦ ਹੁਣ ਤੇਤੀ ਸਾਲ ਜਿਹੜਾ ਕੇਸ ਚੱਲਿਆ। ਉਹ ਵਿਆਹਿਆ ਸੀਗਾ ਵਿਚਾਰਾ, ਬੱਚੇ ਰੁਲ ਗਏ, ਘਰ ਵਾਲੀ ਚਲੀ ਗਈ, ਤਾਂ ਘਰ ਪੱਟਿਆ ਗਿਆ। ਤੇਤੀ ਸਾਲ ਜਿਹੜਾ ਇਸਤਗਾਸਾ ਚੱਲਿਆ, ਤਾਂ ਉਸ ਤੋਂ ਬਾਅਦ ਹੁਣ ਕੱਲ੍ਹ ਸੀ ਬੀ ਆਈ, ਮਾਣਯੋਗ ਸੀ ਬੀ ਆਈ ਕੋਰਟ ਨੇ, ਸੀ ਬੀ ਆਈ ਦੀ ਅਦਾਲਤ ਨੇ, ਜਿਹੜਾ ਹੈਗਾ ਰਕੇਸ਼ ਕੁਮਾਰ ਗੁਪਤਾ ਦੀ ਅਦਾਲਤ ਨੇ ਉਮਰ ਕੈਦ ਤੇ ਦੋ ਦੋ ਲੱਖ ਰੁਪਈਆ ਜਿਹੜਾ ਹੈਗਾ ਜੁਰਮਾਨਾ ਕੀਤਾ। ਦੋ ਦੋ ਲੱਖ ਰੁਪਈਆ ਜਿਹੜਾ ਜੁਰਮਾਨਾ ਕੀਤਾ ਤੇ ਉਮਰ ਜਿਹੜੀ ਇਹਨਾਂ ਨੂੰ ਕੈਦ ਹੋਈ ਹੈ। ਤੇ ਹੁਣ ਉਹ ਕਹਿੰਦੇ ਸਾਡੇ ਠੰਡ ਪਈ ਹੈ, ਤੇ ਉਹ ਕਹਿੰਦੇ ਵੀ ਜਿਹੜੇ ਪੰਜ ਮੁਲਾਜ਼ਮ ਸੀ ਉਹ ਨਾਲ ਮਰ ਗਏ, ਆਪਦੀ ਮੌਤ ਜਿਹੜੀ ਹੈਗੀ ਹੈ ਉਹਨਾਂ ਦੀ ਮੌਤ ਹੋ ਗਈ, ਕਿਉਂਕਿ ਤੇਤੀ ਸਾਲ ਜਿਹੜਾ ਕੇਸ ਚੱਲਿਆ, ਬਾਈ ਤੇਈ ਸਾਲ ਦੇ ਹੋਣਗੇ ਉਦੋਂ ਜਦੋਂ ਲੱਗੇ ਹੋਣਗੇ ਜਾਂ ਪੱਚੀ ਸਾਲ ਦੇ। ਤਾਂ ਦੂਸਰੇ ਆ ਜਿਹੜੇ ਦੋ ਬਰੀ ਹੋ ਗਏ। ਹੁਣ ਜਿਹੜਾ ਬਲਦੇਵ ਸਿੰਘ ਫੌਜੀ ਸੀਗਾ ਉਹ ਮਾਰਤਾ, ਉਹਦੇ ਤੇ ਦੋਸ਼ ਇਹ ਸੀ ਕਿ ਐਮ ਐਲ ਏ ਦਾ ਮੁੰਡਾ ਤੂੰ ਮਰਵਾਇਆ ਤੇ ਤੂੰ ਇੱਥੋਂ ਰੈਕੀ ਕੀਤੀ ਹੈ, ਆਹ ਦੋਸ਼ ਸੀ। ਹੁਣ ਆਪਾਂ ਜਿਹੜੀ ਗੱਲ ਕਰਦੇ ਆਂ ਕਿ ਉਹਨਾਂ ਨੇ ਬੜੀ ਜਦੋ ਜਹਿਦ ਕਰਕੇ ਤੇਤੀ ਸਾਲ ਕੇਸ ਝਗੜਿਆ, ਉਹਨਾਂ ਨੂੰ ਡਰਾਵੇ ਦਿੱਤੇ, ਲਾਲਚ ਦਿੱਤਾ ਕਿ ਤੁਸੀਂ ਪੈਸੇ ਲੈ ਲਓ, ਪਰ ਉਹਨਾਂ ਨੇ ਪੇਸ਼ੈਂਸ ਰੱਖੀ, ਕਿਉਂਕਿ ਜਦੋਂ ਮਾਣਯੋਗ ਅਦਾਲਤਾਂ 'ਚ ਕੇਸ ਚੱਲਦਾ ਆਪਾਂ ਜਲਦਬਾਜ਼ੀ ਕਰ ਲੈਂਦੇ ਹਾਂ। ਜੇ ਬੰਦਾ ਜਿਹੜਾ ਪੇਸ਼ੈਂਸ ਰੱਖਦਾ ਉਹਦੀ ਹਮੇਸ਼ਾ ਜਿੱਤ ਹੁੰਦੀ ਹੈ। ਉਹਨਾਂ ਨੇ ਰੱਖੀ ਤਾਂ ਹੁਣ ਉਹਨਾਂ ਨੂੰ ਆ ਉਮਰ ਕੈਦ ਹੋ ਗਈ। ਕੱਲ੍ਹ ਫੜ ਕੇ ਉਹ ਬਖਸ਼ੀ ਖਾਨੇ ਬੰਦ ਕਰਤੇ, ਹੁਣ ਜੇਲ੍ਹ 'ਚ ਭੇਜਤੇ ਤੇ ਹੁਣ ਉਮਰ ਕੈਦ ਆ ਜਿਹੜੀ ਉਹ ਕੱਟਣਗੇ, ਉੱਥੇ ਹੀ ਮਰ ਜਾਣਗੇ, ਕਿਉਂਕਿ ਉਹ ਬਿਰਧ ਅਵਸਥਾ 'ਚ ਆ ਗਏ ਹੁਣ।
ਮਾਣਯੋਗ ਅਦਾਲਤਾਂ ਨਿਆਂ ਦਿੰਦੀਆਂ, ਲੇਕਿਨ ਜੇ ਸਾਡੇ ਵਕੀਲ ਟੌਪ ਦੇ ਹੈ, ਕੇਸ ਨੂੰ ਵਧੀਆ ਪੈਰਵਾਈ ਕਰਦੇ ਹੈ, ਆਪਾਂ ਆਪਦੇ ਸਾਰੇ ਡਾਕੂਮੈਂਟਸ ਲਾਉਣੇ ਆ ਤੇ ਅਦਾਲਤਾਂ ਜਿਹੜੀਆਂ ਨਿਆਂ ਜ਼ਰੂਰ ਦਿੰਦੀਆਂ। ਇਹ ਆਪਣੀ ਜਲਦਬਾਜ਼ੀ ਆ, ਆਪਣੀ ਕਾਹਲੀ ਆ ਵੀ ਹਾਂ ਯਾਰ ਐਂ ਕਰਕੇ ਮੈਨੂੰ ਆਹ ਨਿਆਂ ਨਹੀਂ ਮਿਲਿਆ। ਇਸ ਕਰਕੇ ਇਹਨਾਂ ਨੂੰ ਜਿਹੜੀ ਹੁਣ ਉਮਰ ਕੈਦ ਹੋਈ ਹੈ। ਸੋ ਜਿਹੜੇ ਆਪਾਂ ਗੱਲ ਕਰਦੇ ਹਾਂ, ਇਸ ਮਾਧਿਅਮ ਰਾਹੀਂ ਬੇਨਤੀ ਕਰਦੇ ਹਾਂ ਕਿ ਜਿਹੜੇ ਵਰਦੀਆਂ ਪਾ ਕੇ ਥਾਣਿਆਂ ਦੇ ਵਿੱਚ ਰੋਹਬ ਮਾਰਦੇ, ਅੱਜ ਵੀ ਹੈ, ਜਦੋਂ ਇਹਨਾਂ ਤੇ ਕੋਰਟ ਦੇ ਵਿੱਚ ਕੰਪਲੇਂਟ ਪੈ ਜਾਂਦੀ, ਉਹਨੂੰ ਇਸਤਗਾਸਾ ਕਹਿੰਦੇ ਆ, ਫਿਰ ਜ਼ਮਾਨਤ ਕਰਾਉਣੀ ਪੈਂਦੀ ਹੈ, ਫਿਰ ਫਲਾਨਾ ਸਿੰਘ ਪੁੱਤਰ ਫਲਾਨਾ ਸਿੰਘ ਹਾਜ਼ਰ ਹੋ, ਫਿਰ ਇਹ ਪੇਸ਼ੀਆਂ ਭੁਗਤਦੇ ਨੇ ਤੇ ਫਿਰ ਜਦੋਂ ਸਜ਼ਾ ਹੋ ਜਾਂਦੀ ਹੈ ਤੇ ਫਿਰ ਇਹ ਰਿਸ਼ਤੇਦਾਰੀਆਂ ਭਾਲਦੇ ਨੇ, ਕਿਉਂ ਫਿਰ ਨੌਕਰੀ ਤੋਂ ਵੀ ਜਾਂਦੇ ਆ। ਸੋ ਇਸ ਕਰਕੇ ਭਾਈ ਜਿਹੜੀ ਨੌਕਰੀ ਆ ਬੜੀ ਮੁਸ਼ਕਲ ਨਾਲ ਮਿਲਦੀ ਹੈ। ਪਹਿਲੀ ਗੱਲ, ਬੜਾ ਬੜੇ ਬੰਦਾ ਬੜੇ ਮੁਸ਼ੱਕਤ ਨਾਲ ਆਪਦੇ ਬੱਚਿਆਂ ਨੂੰ ਪੜ੍ਹਾਉਂਦਾ ਹੈ, ਕੋਈ ਸੌ ਇੱਧਰੋਂ ਉੱਧਰੋਂ ਹੇਰਾ ਫੇਰੀ ਵੀ ਕਰਦਾ, ਸੌ ਕੁਛ ਕਰਦਾ ਆਪਦੇ ਬੱਚਿਆਂ ਦੀ ਖਾਤਰ, ਫਿਰ ਪੜ੍ਹਾਉਂਦਾ, ਲਿਖਾਉਂਦਾ, ਟੈਸਟ ਕਰਾਉਂਦਾ, ਫਿਰ ਜਾ ਕੇ ਨੌਕਰੀਆਂ ਮਿਲਦੀਆਂ। ਫਿਰ ਨੌਕਰੀ ਨੂੰ ਸਾਂਭਣਾ ਬੜਾ ਔਖਾ ਹੈ, ਕਿਉਂਕਿ ਜਦੋਂ ਬੰਦੇ ਨੂੰ ਨੌਕਰੀ ਮਿਲ ਜੇ ਉਹਦੇ ਵਿੱਚ ਹੰਕਾਰ ਪੈਦਾ ਹੋ ਜਾਂਦਾ ਹੈ, ਜਾਂ ਤਾਂ ਫਿਰ ਦੂਜਾ ਵਿਆਹ ਕਰਾਉਂਦਾ ਜਦੋਂ ਨੌਕਰੀ ਮਿਲ ਜੇ, ਤੇ ਜਾਂ ਫਿਰ ਡਿਸਮਿਸ ਹੁੰਦਾ। ਇਸ ਕਰਕੇ ਜਿਹੜੀ ਨੌਕਰੀ ਹੈ, ਪ੍ਰਮਾਤਮਾ ਦਾ ਸ਼ੁਕਰਾਨਾ ਕਰਿਆ ਕਰੋ। ਲੋਕ ਤੁਹਾਡੇ ਕੋਲੇ ਆਉਂਦੇ ਆ ਨਿਆਂ ਵਾਸਤੇ ਵੀ ਯਾਰ ਵਰਦੀ ਪਾਈ ਹੈ ਤੇ ਅਸੀਂ ਥਾਣੇ ਆਏ ਹੈ ਤੇ ਸਾਨੂੰ ਨਿਆਂ ਮਿਲੂਗਾ, ਕਿਉਂਕਿ ਪਹਿਲਾਂ ਆਪਾਂ ਪੰਚਾਇਤ ਦੀ ਕਚਹਿਰੀ 'ਚ ਜਾਂਦੇ ਹਾਂ, ਫਿਰ ਆਪਾਂ ਥਾਣੇ ਜਾਂਦੇ ਹਾਂ, ਉਸ ਤੋਂ ਬਾਅਦ ਮਾਣਯੋਗ ਅਦਾਲਤ ਕੋਲ ਜਾਂਦੇ ਹਾਂ। ਜੋ ਉੱਥੋਂ ਵੀ ਇਨਸਾਫ ਨਾ ਮਿਲੇ, ਫਿਰ ਪਰਮਾਤਮਾ ਦੀ ਕਚਹਿਰੀ ਦੇ ਵਿੱਚੋਂ ਨਿਆਂ ਜ਼ਰੂਰ ਮਿਲਦਾ, ਲੇਕਿਨ ਟਾਈਮ ਲੱਗ ਜਾਂਦਾ। ਇਸ ਕਰਕੇ ਜਿਹੜੀਆਂ ਨੌਕਰੀਆਂ ਤੁਹਾਨੂੰ ਮਿਲੀਆਂ, ਇਹ ਆਪਦੇ ਜਿਹੜੇ ਫੁੱਲ ਜੇ ਲੱਗੇ ਆ, ਇਹਨਾਂ ਨੂੰ ਸਾਂਭ ਕੇ ਰੱਖਿਆ ਕਰੋ। ਕਈ ਵਾਰੀ ਕੋਈ ਇਹੋ ਜਿਹਾ ਫੈਜ਼ਲ ਜੱਟ ਮਿਲ ਜਾਂਦਾ ਹੁੰਦਾ ਤੇ ਮੁੜ ਕੇ ਮੰਜੀ ਠੋਕ ਕੇ ਰੱਖ ਦਿੰਦਾ, ਜਿਵੇਂ ਆਹ ਕੱਲ੍ਹ ਮਾਣਯੋਗ ਜਿਹੜਾ ਹੈਗਾ ਰਕੇਸ਼ ਕੁਮਾਰ ਗੁਪਤਾ ਦੀ ਅਦਾਲਤ ਨੇ ਉਮਰ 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 ਕੈਦ ਕਰਕੇ ਤੇ ਫੜ ਕੇ ਅਰੈਸਟ ਕਰ ਲਈ। ਸੋ ਉਮੀਦ ਕਰਦੇ ਹਾਂ ਕਿ ਸਾਡੇ ਜਿਹੜੇ ਨਵੇਂ ਮੁੰਡੇ ਭਰਤੀ ਹੋਏ ਆ, ਕਿਉਂਕਿ ਅਸੀਂ ਜਿਹੜੀਆਂ ਵੀਡੀਓ ਬਣਾਉਣੇ ਆ ਇਹ ਸਿਰਫ ਯੰਗ ਮੁੰਡਿਆਂ ਵਾਸਤੇ, ਉਹਨਾਂ ਦੀ ਸੇਧ ਵਾਸਤੇ ਬਣਾਉਣੇ ਆ ਵੀ ਭਾਈ ਤੁਸੀਂ ਨੌਕਰੀ ਲਈ ਹੈ ਤਾਂ ਤੁਸੀਂ ਪਰਮਾਤਮਾ ਨੂੰ ਹਾਜ਼ਰ ਨਾਜ਼ਰ ਜਾਣ ਕੇ ਆਪਦੀ ਇਮਾਨਦਾਰੀ ਨਾਲ ਕੰਮ ਕਰਿਆ ਕਰੋ। ਤੇ ਕਈ ਥਾਣਿਆਂ ਦੇ ਵਿੱਚ ਗਾਹਕ ਉਡੀਕਦੇ ਰਹਿੰਦੇ ਆ ਵੀ ਅੱਜ ਯਾਰ ਗਾਹਕ ਨਹੀਂ ਆਇਆ, ਦੋ ਰੁਪਈਏ ਨਹੀਂ ਬਣੇ, ਤੇ ਉਹ ਫਿਰ ਜਦੋਂ ਫਸ ਜਾਂਦਾ ਇੱਕ ਵਾਰੀ 'ਚ ਹੀ ਸਾਰੇ ਪੈਸੇ ਲੱਗ ਜਾਂਦੇ ਆ। ਉਮੀਦ ਕਰਦੇ ਆ ਕਿ ਵੀਡੀਓ ਚੰਗੀ ਲੱਗੀ, ਸ਼ੇਅਰ ਕਰਨਾ, ਚੈਨਲ ਨੂੰ ਸਬਸਕ੍ਰਾਈਬ ਕਰਨਾ। ਧੰਨਵਾਦ।